ਹਲਕਾ ਦੱਖਣੀ ਦੇ ਵਾਰਡ ਨੰਬਰ ਤੇਤੀ ਤੋਂ bjp ਉਮੀਦਵਾਰ ਕੁਲਦੀਪ ਕੌਰ ਦੀ ਸ਼ਾਨਦਾਰ ਜਿੱਤ ਤੋਂ ਬਾਅਦ bjp ਦੇ ਸੀਨੀਅਰ ਆਗੂ ਨਿਰਮਲ ਸਿੰਘ ਐਸਐਸ ਦੇ ਦਫ਼ਤਰ ਵਿਖੇ ਵਾਰਡ ਵਾਸੀਆਂ ਵੱਲੋਂ ਵਧਾਈਆਂ ਦੇਣ ਵਾਲਿਆਂ ਦੀ ਭੀੜ ਲੱਗੀ ਰਹੀ। ਨਿਰਮਲ ਸਿੰਘ ਐਸਐਸ, ਕੁਲਦੀਪ ਸਿੰਘ ਕਾਂਤੀ ਅਤੇ ਜੇਤੂ ਉਮੀਦਵਾਰ ਕੁਲਦੀਪ ਕੌਰ ਨੂੰ ਵਧਾਈਆਂ ਦੇਣ ਸੈਂਕੜਿਆਂ ਦੀ ਗਿਣਤੀ ਵਿੱਚ ਵਾਰਡ ਵਾਸੀ ਪਹੁੰਚੇ। ਸਮਰਥਕਾਂ ਵੱਲੋਂ ਨਿਰਮਲ ਸਿੰਘ ਐਸਐਸ ਅਤੇ ਕੁਲਦੀਪ ਸਿੰਘ ਕਾਂਤੀ ਨੂੰ ਸਰੋਪਿਆਂ ਨਾਲ ਸਨਮਾਨਿਤ ਕੀਤਾ ਗਿਆ। ਉਮੀਦਵਾਰ ਦੀ ਜਿੱਤ ਦੀ ਖੁਸ਼ੀ ਵਿੱਚ ਦਿਲ ਖੋਲ੍ਹ ਕੇ ਲੱਡੂ ਵੰਡੇ ਗਏ। ਵਧਾਈਆਂ ਦੇਣ ਪਹੁੰਚੇ ਲੋਕਾਂ ਵਿੱਚ ਔਰਤਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਵਾਰਡ ਵਾਸੀਆਂ ਨੇ ਕਿਹਾ, ਅਸੀਂ ਜੋ ਵੀ ਕੰਮ ਸਰਦਾਰ ਨਿਰਮਲ ਸਿੰਘ ਨੂੰ ਕਹਿੰਦੇ ਹਾਂ, ਸਾਡਾ ਉਹ ਕੰਮ ਨਿਰਮਲ ਸਿੰਘ ਅਤੇ ਕੁਲਦੀਪ ਸਿੰਘ ਕਾਂਤੀ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ ਹੈ। ਪਹੁੰਚੇ ਸਮਰਥਕਾਂ ਲਈ ਖੁੱਲੇ ਪੰਡਾਲ ਵਿੱਚ ਲੰਗਰ ਚਾਹ ਦਾ ਪ੍ਰਬੰਧ ਕੀਤਾ ਹੋਇਆ ਸੀ। ਰਿਪੋਰਟ CT LIVE CHANNEL ਤੋਂ ਤਵਨਿੰਦਰ ਸਿੰਘ ਪਨੇਸਰ। ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੀ ਹੋਈ ਮੈਂ ਤੁਹਾਡੀ ਆਪਣੀ ਅਨੁਕਰ ਖਾਲਸਾ ਅੱਜ ਤੁਹਾਨੂੰ ਲੈ ਕੇ ਪਹੁੰਚੀ ਹੋਈ ਹਾਂ ਹਲਕਾ ਦੱਖਣੀ ਦੇ ਵਿੱਚ, ਜਿੱਥੇ ਕਮਲ ਦੇ ਫੁੱਲ ਦੀ ਛਤਰ ਛਾਇਆ ਦੇ ਵਿੱਚ ਵਾਰਡ ਨੰਬਰ ਤੇਤੀ ਤੋਂ ਸਰਦਾਰ ਨਿਰਮਲ ਸਿੰਘ ਐਸਐਸ ਨੇ ਆਪਣਾ ਉਮੀਦਵਾਰ ਦਿੱਤਾ ਸੀਗਾ ਬੀਬੀ ਕੁਲਦੀਪ ਕੌਰ, ਤੇ ਬੀਬੀ ਕੁਲਦੀਪ ਕੌਰ ਨੇ ਕਮਲ ਦੇ ਫੁੱਲ ਨੂੰ ਇੱਥੋਂ ਜੋ ਜਿੱਤ ਕਰਵਾਈ ਹੈ, ਇੰਨੀ ਸ਼ਾਨਦਾਰ ਜਿੱਤ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਸਰਦਾਰ ਨਿਰਮਲ ਸਿੰਘ ਐਸਐਸ ਦੀ, ਤਾਂ ਨਿਰਮਲ ਸਿੰਘ ਐਸਐਸ ਨੇ ਤੀਜੀ ਵਾਰੀ ਝੰਡੇ ਗੱਡੇ ਨੇ ਆਪਣੇ ਵਾਰਡ ਦੇ ਵਿੱਚ। ਆਓ ਆਪਾਂ ਗੱਲਬਾਤ ਕਰਦੇ ਹਾਂ ਸ਼ਾਨਦਾਰ ਜਿੱਤ ਦੇ ਨਾਲ ਬੀਬੀ ਕੁਲਦੀਪ ਕੌਰ ਇਸ ਵਕਤ ਦਿਲ ਦੇ ਵਿੱਚ ਕੀ ਸੋਚ ਰਹੀ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੁਲਦੀਪ ਕੌਰ ਜੀ, ਅੱਜ ਤੁਹਾਡੀ ਸ਼ਾਨਦਾਰ ਜਿੱਤ ਦੀ ਹੈ, ਪਹਿਲਾਂ ਤਾਂ ਤੁਹਾਨੂੰ CT LIVE CHANNEL ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਇਸ ਦੇ ਨਾਲ ਹੁਣ ਇਹ ਦੱਸੋ ਕਿ ਤੁਹਾਨੂੰ ਅੱਜ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਾਂ ਜਦੋਂ ਤੁਸੀਂ ਵਿਆਹ ਕੇ ਆਏ ਸੀ ਉਦੋਂ ਜ਼ਿਆਦਾ ਖੁਸ਼ੀ ਸੀ?
ਹੋ ਰਹੀ ਹੈ।
ਇੱਕ ਸੌ ਬੱਤੀ ਵੋਟ ਤੁਹਾਡੀ ਝੋਲੀ ਪਈ ਹੈ?
ਹਾਂ, ਨਹੀਂ ਨਹੀਂ ਜੀ, ਲੀਡ ਕੀਤੀ ਅਸੀਂ। ਹਾਂਜੀ।
ਤੁਸੀਂ ਲੀਡ ਕੀਤੀ ਹੈ?
ਹਾਂਜੀ ਹਾਂਜੀ।
ਆਓ ਆਪਾਂ ਵਾਰਡ ਦੇ ਸਬੰਧ ਦੇ ਵਿੱਚ ਬੀਬੀ ਕੁਲਦੀਪ ਕੌਰ ਨੇ ਕਿੰਨੀਆਂ ਵੋਟਾਂ ਤੋਂ ਵਿਰੋਧੀਆਂ ਨੂੰ ਮਾਤ ਦਿੱਤੀ ਹੈ, ਉਸ ਸਬੰਧ ਦੇ ਵਿੱਚ ਗੱਲ ਕਰਦੇ ਹਾਂ ਸਰਦਾਰ ਨਿਰਮਲ ਸਿੰਘ ਐਸਐਸ ਦੇ ਨਾਲ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨਵਾਦ ਆ ਭਾਰਤੀ ਜਨਤਾ ਪਾਰਟੀ ਦਾ, ਸੀਨੀਅਰ ਲੀਡਰਸ਼ਿਪ ਦਾ, ਕਿ ਜਿਨ੍ਹਾਂ ਨੇ ਵਾਰਡ ਨੰਬਰ ਤੇਤੀ ਤੋਂ ਸਾਡੇ ਕੈਂਡੀਡੇਟ ਬੀਬੀ ਕੁਲਦੀਪ ਕੌਰ ਜੀ, ਉਹਨਾਂ ਤੇ ਭਰੋਸਾ ਕਰਕੇ ਸਾਨੂੰ ਇਸ ਵਾਰਡ ਦੀ ਸੇਵਾ ਕਰਨ ਦਾ ਟਿਕਟ ਦੇ ਕੇ ਨਵਾਜਿਆ ਗਿਆ। ਤੇ ਜਿੱਥੋਂ ਤੱਕ ਇਸ ਵਾਰਡ ਦੀ ਗੱਲ ਹੈ, ਤੇ ਵਾਰਡ ਦੇ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ, ਮੈਂ ਸਮਝਦਾ ਕਿ ਉਹਨਾਂ ਦਾ ਬਹੁਤ ਹੀ ਧੰਨਵਾਦ ਆ, ਜਿਨ੍ਹਾਂ ਨੇ ਪਿਛਲੇ ਥੋੜੇ ਸਮੇਂ ਦੇ ਵਿੱਚ ਹੀ ਵੱਡਾ ਸਹਿਯੋਗ ਦੇ ਕੇ ਤੇ ਜਿਹੜਾ ਬੀਬੀ ਕੁਲਦੀਪ ਕੌਰ ਨੂੰ ਜਿੱਤ ਪ੍ਰਾਪਤ ਹੋਈ ਆ। ਇਹ ਜਿੱਤ ਸਮਝਦਾ ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਸਾਡੀ ਪਾਰਟੀ ਦੇ ਲੜ ਰਹੇ ਨੇ, ਉਹਨਾਂ ਵਿੱਚੋਂ ਸਭ ਤੋਂ ਵੱਡੀ ਲੀਡ ਪ੍ਰਾਪਤ ਕਰਕੇ, ਪੱਚੀ ਸੌ ਬੱਤੀ ਵੋਟਾਂ ਦੀ ਲੀਡ ਪ੍ਰਾਪਤ ਕਰਕੇ ਬੀਬੀ ਕੁਲਦੀਪ ਕੌਰ ਜੀ ਜਿਨ੍ਹਾਂ ਨੇ ਵਿਜੇ ਪ੍ਰਾਪਤ ਕੀਤੀ।
ਤੇ ਹੁਣ ਨਿਰਮਲ ਸਿੰਘ ਜੀ, ਆਪਣੇ ਵਾਰਡ ਵਾਸੀਆਂ ਨੂੰ ਚੈਨਲ ਦੇ ਜਰੀਏ ਇਹ ਵੀ ਦੱਸ ਦਿਓ ਕਿ ਬੀਬੀ ਕੁਲਦੀਪ ਕੌਰ ਤੋਂ ਹੁਣ ਤੁਸੀਂ ਵਾਰਡ ਨੰਬਰ ਤੇਤੀ ਦੇ ਕਿਹੜੇ-ਕਿਹੜੇ ਕੰਮ ਕਰਵਾਓਗੇ?
ਦੇਖੋ, ਮੈਂ ਸਮਝਦਾ ਕਿ ਜਿਹੜਾ ਇਹ ਫਤਵਾ ਲੋਕਾਂ ਨੇ ਦਿੱਤਾ, ਜਦੋਂ ਨਾ ਕੋਈ ਵੀ ਵਿਅਕਤੀ ਪਹਿਲੀ ਵਾਰੀ ਕਿਤੇ ਇਲੈਕਸ਼ਨ ਲੜਦਾ ਤੇ ਉਹਨਾਂ ਦਾ ਸਮਰਥਨ ਹੁੰਦਾ ਨਵੇਂ ਤੌਰ ਤੇ। ਜਦੋਂ ਦੂਸਰੀ ਵਾਰੀ ਜਾਂ ਤੀਸਰੀ ਵਾਰੀ ਕਿਸੇ ਨੇ ਇਲੈਕਸ਼ਨ ਲੜਨੀ ਹੁੰਦੀ ਹੈ ਤੇ ਉਹਦੇ ਕੰਮਾਂ ਦੇ ਆਧਾਰ ਤੇ ਵੋਟ ਪੈਂਦੀ ਆ। ਤੇ ਤੁਸੀਂ ਇਸ ਚੀਜ਼ ਨੂੰ ਵੇਖੋ ਕਿ ਜੇ ਪੱਚੀ ਸੌ ਬੱਤੀ ਵੋਟਾਂ ਦੀ ਲੀਡ ਆ ਤੇ ਪਿਛਲੇ ਕੀਤੇ ਹੋਏ ਲੋਕਾਂ ਦੇ ਵਿਕਾਸ ਦੇ ਕੰਮ, ਉਹਦੇ ਤੇ ਲੋਕਾਂ ਨੇ ਮੋਹਰ ਲਾ ਕੇ ਤੇ ਦੁਬਾਰਾ ਬੀਬੀ ਕੁਲਦੀਪ ਕੌਰ ਜੀ ਨੂੰ ਮੌਕਾ ਦਿੱਤਾ।
ਆਪਾਂ ਗੱਲਬਾਤ ਕਰਦੇ ਹਾਂ ਬੀਬੀ ਕੁਲਦੀਪ ਕੌਰ ਦੇ ਪਤੀ ਸਰਦਾਰ ਕੁਲਵੰਤ ਸਿੰਘ ਕਾਂਤੀ ਜੀ ਦੇ ਨਾਲ। ਕਾਂਤੀ ਜੀ, ਅੱਜ ਸ਼ਾਨਦਾਰ ਜਿੱਤ ਦੇ ਮੌਕੇ ਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੱਤ ਮੇਰੀ ਭੈਣ ਮੇਰੀ ਨਹੀਂ ਹੋਈ, ਇਹ ਜਨਤਾ ਮੇਰੇ ਨਗਰ ਦੇ ਲੋਕਾਂ ਦੀ, ਜਿਨ੍ਹਾਂ ਨੇ ਮੇਰੇ ਦਿਨ ਰਾਤ ਇੱਕ ਕੀਤੀ, ਮੇਰੇ ਭੈਣ ਤੇ ਭਰਾਵਾਂ ਨੇ। ਇਹ ਜਿੱਤ ਮੇਰੇ ਨਗਰ ਦੇ ਲੋਕਾਂ ਦੀ ਹੋਈ ਆ, ਇਹ ਜਿੱਤ ਮੇਰੀ ਨਹੀਂ ਹੋਈ।
ਤੇ ਹੁਣ ਇਹ ਵੀ ਦੱਸ ਦਿਓ ਕਿ ਆਪਣੇ ਵਾਰਡ ਵਾਸੀਆਂ ਨੂੰ ਕਿ ਬੀਬੀ ਕੁਲਦੀਪ ਕੌਰ ਵਾਰਡ ਦਾ ਸਭ ਤੋਂ ਪਹਿਲਾਂ ਕਿਹੜਾ ਵਿਕਾਸ ਕੰਮ ਕਰਵਾਉਣ ਦੇ ਲਈ ਸਰਕਾਰ ਤੱਕ ਆਪਣੀ ਆਵਾਜ਼ ਲੈ ਕੇ ਜਾਏਗੀ?
ਵਾਰਡ ਦੇ ਵਿੱਚ ਜਿਹੜੇ ਕੰਮ ਰੁਕੇ ਹੋਣਗੇ, ਉਹਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ। ਕੋਈ ਕਸਰ ਨਹੀਂ ਛੱਡਾਂਗੇ ਇਸੇ ਕੰਮਾਂ ਦੇ ਵਿੱਚ। ਦਿਨ ਪੋ ਰਾਤ ਸਾਡੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਹੋਣਗੇ। ਜਿੱਥੇ ਵੀ ਕਿਤੇ ਸੀਵਰੇਜ, ਪਾਣੀ, ਲਾਈਟਾਂ ਦੀ, ਸਫਾਈ ਦੀ ਸਮੱਸਿਆ ਹੋਊ, ਦਫ਼ਤਰ ਸਾਡਾ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਵਾ। ਕੋਈ ਬੱਚਾ ਹੋਵੇ, ਉਹਦਾ ਮਾਣ ਸਤਿਕਾਰ ਪਹਿਲਾਂ ਹੋਊਗਾ। ਉਹਨੂੰ ਆ ਕੇ ਬਿਠਾਵਾਂਗੇ, ਪਾਣੀ ਪੀਓ, ਉਸ ਤੋਂ ਬਾਅਦ ਉਹਦੀ ਮੋਹਰ ਲਾ ਕੇ ਕੰਮ ਕਰਾਂਗੇ, ਚਾਹ ਪਿਲਾ ਕੇ ਭੇਜਾਂਗੇ, ਉਹਨੂੰ ਪੂਰਾ ਮਾਣ ਸਤਿਕਾਰ ਮਿਲੂਗਾ। ਸਭ ਤੋਂ ਪਹਿਲਾਂ ਮਾਣ ਸਤਿਕਾਰ, ਕੰਮ ਬਾਅਦ ਚ।
ਤੇ ਤੁਸੀਂ ਅੱਜ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ, ਕਿਉਂਕਿ ਤੁਹਾਡੀ ਉਮੀਦਵਾਰ ਜੇਤੂ ਹੋ ਗਈ ਹੈ?
ਸਾਨੂੰ ਤਾਂ ਅੱਜ ਇੱਦਾਂ ਲੱਗ ਰਿਹਾ ਜਿੱਦਾਂ ਕੋਈ ਫੈਸਟੀਵਲ ਹੈ ਸਾਡੇ ਲਈ, ਕੋਈ ਦੀਵਾਲੀ ਤੋਂ ਘੱਟ ਨਹੀਂ ਅੱਜ ਦਾ ਦਿਨ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਕੱਲ੍ਹ ਰਾਤ ਨੂੰ ਜਿਵੇਂ ਸਾਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਮੈਡਮ ਹੈਗੇ ਉਹ ਜਿੱਤ ਚੁੱਕੇ ਨੇ, ਸਾਡੇ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਅਸੀਂ ਬਹੁਤ ਖੁਸ਼ ਹਾਂ। ਕੁੱਲ ਸਾਡੀ ਇੱਥੇ ਮੁਹੱਲੇ ਦੀ ਵੋਟਾਂ ਸੀਗੀ ਉਨਤਾਲੀ ਤੋਂ ਛਿਆਲੀ ਸੀਗੀ, ਜਿਹਦੇ ਵਿੱਚ ਪੱਚੀ ਸੌ ਬੱਤੀ ਮੈਡਮ ਨੂੰ ਲੀਡਾਂ ਮਿਲੀਆਂ ਹੈ, ਜਿਸ ਕਰਕੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਦਾ ਦਿਨ ਸਾਡੇ ਤੋਂ ਕਿਸੇ ਫੈਸਟੀਵਲ ਤੋਂ ਘੱਟ ਨਹੀਂ ਹੈਗਾ ਮੈਡਮ ਜੀ।